ਰੱਖ ਸਿੱਧਾ ਕੰਮ ਚੱਲ।
ਗੱਲ ਸੁਣ, ਪੱਕਾ ਕਲਾਂ ਪਿੰਡ ਹੈ, ਸ਼ਮਸ਼ੇਰ ਗੱਲ ਸਮਝਿਆ।
ਮੈਨੂੰ ਪਤਾ, ਮੈਨੂੰ ਖੜ ਜਾ ਇੱਕ ਮਿੰਟ।
ਚੰਗੇ ਟਰੈਕਟਰ ਤੇ ਪੁਰਾਣਾ ਕੰਮ ਇੱਥੋਂ ਲੈ ਕੇ ਇੱਕ ਬੰਦੇ ਦੀ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਹੋਰ ਠੀਕ ਠਾਕ ਹੋ? ਤੇ ਅੱਜ ਬੁੱਧਵਾਰ ਤਲਵੰਡੀ ਸਾਬੋ ਬਾਈ ਜੀ ਮੰਡੀ ਲੱਗੀ ਆ, ਦੋ ਤਰੀਕ ਆ ਦਸਵਾਂ ਮਹੀਨਾ ਦੋ ਹਜ਼ਾਰ ਚੌਵੀ। ਤੇ ਮਹਾਰਾਜ ਸੱਚੇ ਪਾਤਸ਼ਾਹ ਬਾਈ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਆਪਾਂ ਆਪਣੇ ਦੋਸਤ ਦੇ ਟਰੈਕਟਰ ਦਿਖਾਵਾਂਗੇ ਬਈ, ਬਾਈ ਸ਼ਮਸ਼ੇਰ ਸਿੰਘ, ਪੱਕਾ ਕਲਾਂ ਬਾਈ ਦਾ ਪਿੰਡ ਆ। ਤੇ ਟਰੈਕਟਰ ਬਾਈ ਕੋਲੇ ਸਾਰੇ ਹੀ ਹੁੰਦੇ ਆ, ਲੋਨ ਫਾਈਨੈਂਸ ਵੀ ਕਰਵਾ ਦਿੰਦੇ ਆ, ਪੁਰਾਣਾ ਵੀ ਕੱਟਿਆ ਜਾਂਦਾ ਬਾਈ, ਕੈਸ਼ ਵੀ ਮਿਲ ਜੂਗਾ, ਭਾਵੇਂ ਕੈਸ਼ ਲੈ ਲਓ ਭਾਵੇਂ ਲੋਨ ਫਾਈਨੈਂਸ ਤੇ ਲੈ ਲਓ, ਰੇਟ ਉਹੀ ਮਿਲੂ। ਐ ਨਹੀਂ ਹੈਗਾ ਬਾਈ ਇਹਨੇ ਲੋਨ ਤੇ ਲੈਣਾ, ਇਹਨੂੰ ਦਸ ਹਜ਼ਾਰ ਵੱਧ ਦੇ ਦਿਓ ਜਾਂ ਇਹਨੂੰ ਘੱਟ ਦੇ ਦਿਓ, ਉਹ ਕੰਮ ਬਾਈ ਕੋਲੇ ਨਹੀਂ ਹੈਗਾ। ਬਾਕੀ ਵਰਤੇ ਤੋਂ ਪਤਾ ਲੱਗਦਾ ਬਾਈ ਦਾ ਕਿ ਨਹੀਂ ਬਾਈ। ਤੇ ਚੀਜ਼ ਐ ਨਹੀਂ ਹੈਗਾ, ਇੱਕ ਗੱਲ ਹੋਰ ਸਿਫਤ ਆ ਬਾਈ ਦੀ, ਕੂਚੀ ਵੱਜੀ ਵਾਲਾ ਕੰਮ ਨਹੀਂ ਹੈਗਾ। ਜੇ ਕਿਤੋਂ ਗਿੱਠ ਰੰਗ ਹੋਇਆ ਹੋਊਗਾ, ਚਲੋ ਕਰਾਉਣਾ ਵੀ ਪੈ ਜਾਂਦਾ, ਕੋਈ ਵੱਡੀ ਗੱਲ ਨਹੀਂ। ਜੇ ਹੋਇਆ ਹੋਊਗਾ ਬਾਈ ਪਹਿਲਾਂ ਦੱਸੂਗਾ ਕਿ ਬਾਈ ਜੀ ਇਹਦੇ ਮਗਰਿਆੜ ਹੋਇਆ ਜਾਂ ਰਿੰਬ ਹੋਇਆ ਜਾਂ ਬੈਂਪਰ ਹੋਇਆ, ਕੁਝ ਵੀ ਹੋਇਆ ਪਹਿਲਾਂ ਤੁਹਾਨੂੰ ਦੱਸੂਗਾ। ਤੇ ਆਪਾਂ ਬਾਈ ਨਾਲ ਗੱਲ ਕਰਦੇ ਆਂ ਸਭ ਤੋਂ ਪਹਿਲਾਂ। ਤੇ
ਆ ਤਾਂ ਹੀ ਫੜ
ਨਹੀਂ ਲੋੜ ਹੀ ਨਹੀਂ, ਨਹੀਂ ਲੋੜ। ਬਾਈ ਸਤਿ ਸ਼੍ਰੀ ਅਕਾਲ, ਹੋਰ ਬਾਈ ਸ਼ਮਸ਼ੇਰ ਸਿੰਘ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ? ਬਹੁਤ ਵਧੀਆ, ਠੀਕ ਠਾਕ।
ਤੇ ਬਾਈ ਪਹਿਲਾਂ ਤਾਂ ਤੁਹਾਡਾ ਮੋਬਾਈਲ ਨੰਬਰ ਸਟਾਰਟਿੰਗ 'ਚ ਹੀ ਬੋਲ ਦਿਓ।
ਪਚਾਨਵੇਂ ਇੱਕ ਸੱਤਰ
ਪਚਾਨਵੇਂ ਇੱਕ ਸੌ ਸੱਤਰ ਬਾਈ ਜੀ, ਜ਼ੀਰੋ ਬਾਨਵੇਂ ਤਿਰਾਨਵੇਂ ਹੈ ਨਾ, ਜ਼ੀਰੋ ਬਾਨਵੇਂ ਤਿਰਾਨਵੇਂ।
ਜ਼ੀਰੋ ਬਾਨਵੇਂ ਤਰਾਨਵੇਂ। ਹਾਂਜੀ ਹਾਂਜੀ।
ਬਾਈ ਦਾ ਨਾਮ ਸ਼ਮਸ਼ੇਰ ਸਿੰਘ ਆ, ਪਿੰਡ ਹੈਗਾ ਪੱਕਾ ਕਲਾਂ। ਬਾਈ ਕੋਲੇ ਜਦੋਂ ਮਰਜ਼ੀ ਚੌਵੀ ਘੰਟੇ ਟਰੈਕਟਰ ਅਵੇਲੇਬਲ ਹੁੰਦੇ ਆ। ਤੇ ਅੱਜ ਆਪਾਂ ਟਰੈਕਟਰ ਦਿਖਾਉਂਦੇ ਆ ਬਾਈ ਨੂੰ ਤੋਂ, ਤੇ ਕੋਸ਼ਿਸ਼ ਕਰਾਂਗੇ ਜਾਇਜ਼ ਜੇ ਰੇਟ ਪੁੱਛਣ ਦੀ। ਸਭ ਤੋਂ ਪਹਿਲਾਂ ਆ ਗਿਆ ਬਾਈ ਜੀ ਫਾਰਮ ਸੱਠ T twenty super Max tractor ਆ, ਦੋ ਹਜ਼ਾਰ ਸਤਾਰਾਂ ਮਾਡਲ ਆ। ਪਿਛਲੇ ਟਾਇਰ ਤਾਂ ਸ਼ਮਸ਼ੇਰ ਸਿੰਘ ਜਮੀ ਨਵੇਂ ਚਾੜੀ ਫਿਰਦਾ ਹੈ, ਐਮ ਆਰ ਐਫ ਦੇ ਆ ਬਾਈ, ਬਿਲਕੁਲ ਤਾਜ਼ੇ ਚੌਦਾਂ ਵਾਲੇ ਟਾਇਰ ਆ।
ਟਰੈਕਟਰ ਹੀ ਨਵਾਂ ਜੀ, ਕੱਲੇ ਬੰਪਰ ਪੇਂਟ ਹੋਇਆ,
ਟਰੈਕਟਰ ਦੇ ਤਾਂ ਬਾਈ ਜੀ ਇਕੱਲਾ ਹਾਰ ਦੀ ਕਮੀ ਆ ਹਨਾ, ਬੈਂਪਰ ਤੋਂ ਬਿਨਾ ਬਾਈ ਸਾਰਾ ਹੀ ਓਰੀਜਨਲ ਫਸਟ ਪਾਰਟੀ ਟਰੈਕਟਰ ਆ।
ਫਸਟ ਪਾਰਟੀ ਦਾ ਟਰੈਕਟਰ। ਮੈਟ ਮੂਟ ਵੇਖੋ ਟਰੈਕਟਰ ਦੇ
ਕੋਕਾ ਪੀਸੀ ਆ ਬਾਈ ਟਰੈਕਟਰ ਤੇ, ਤੇ ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ।
ਸਾਰਾ ਨਾਲ ਹੀ।
ਜੇ ਕੋਈ ਨਾ ਬਾਈ ਬਾਈ ਸ਼ਮਸ਼ੇਰ ਦੇ ਟਰੈਕਟਰ ਦੇ ਵਿੱਚ ਪਿੱਛੋਂ ਕੋਈ ਕਿੱਲੀ ਕੁੱਲੀ ਤੁਹਾਨੂੰ ਘੱਟ ਦਿਸੀ ਜਾਂ ਕੋਈ ਪੈਨ ਘੱਟ ਦਿਸੀ, ਉਹ ਦੱਸ ਦੇ, ਉਹ ਵੀ ਮਿਲੂਗਾ। ਠੀਕ ਹੈ, ਕੋਈ ਗੁੱਲਾ ਗੱਲਾ ਕੋਈ ਵੀ ਚੀਜ਼ ਘੱਟ ਮਿਲੇ ਬਾਈ ਆਪਣਾ ਨਾਂ ਲੈ ਦੇ ਕੇ ਬਾਈ ਵੀਡੀਓ ਦੇਖੀ ਆ, ਆਹ ਚੀਜ਼ ਘੱਟ ਆ। ਬਾਈ ਸ਼ਮਸ਼ੇਰ ਸਤਾਰਾਂ ਮਾਡਲ ਆ, ਪੰਜ ਤਿਹੱਤਰ ਡਿਮਾਂਡ ਲਿਖੀ ਬੈਠੇ, ਦੇਵੋਗੇ ਕਿੰਨੇ?
ਹਾਂਜੀ, ਪੰਦਰਾਂ ਹਜ਼ਾਰ ਲੈਸ ਕਰ ਦਿਆ। ਟਰੈਕਟਰ ਬਿਲਕੁਲ ਨਵਾਂ, ਫਸਟ ਪਾਰਟੀ ਦੇ ਟਰੈਕਟਰ ਹੈ।
ਪੰਦਰਾਂ ਦਾ ਕੀ ਕਿੰਨੇ ਰਹਿ ਗਏ ਇਹ?
ਇਹ ਤਾਂ ਫਿਰ
ਪੰਦਰਾਂ, ਬਾਕੀ ਜਿਵੇਂ ਤੂੰ ਆਖੇ ਕਰ ਲਾਂਗੇ ਜੀ। ਟਰੈਕਟਰ ਚੰਗੇ ਹੈ ਜੀ।
ਸੱਠ ਹਜ਼ਾਰ ਦਾ ਕਹਿ ਦਾਂਗੇ ਭਾਈ, ਸੱਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਕਹਿ ਦਿਓ ਜੀ, ਕਹਿ ਦਿਓ।
ਤੇਈ ਹਜ਼ਾਰ ਰੁਪਇਆ ਘਟ ਗਿਆ ਆ, ਤੇਈ ਕਿ ਤੇਰਾਂ ਹੀ ਘਟਿਆ ਇਹ।
ਦੇ ਦਾਂਗੇ, ਦੇ ਦਾਂਗੇ।
ਸਾਢੇ ਤਿੰਨ ਲੱਖ ਰੁਪਇਆ ਆ, ਸਾਢੇ ਪੰਜ ਲੱਖ ਰੁਪਇਆ ਟਰੈਕਟਰ ਦੇ ਦਾਂਗੇ। ਸੌਰੀ, ਹੁਣ ਘਟਿਆ ਬਾਈ, ਹੁਣ ਘਟਿਆ ਬਾਈ ਤੇਈ ਹਜ਼ਾਰ।
ਬੰਪਰ ਤੋਂ ਬਗੈਰ ਰੀਜਨਲ ਟਰੈਕਟਰ।
ਠੀਕ ਹੈ ਗੱਲ, ਸਾਢੇ ਪੰਜ ਲੱਖ ਰੁਪਇਆ ਦੇ ਦਾਂਗੇ, ਲੋਨ ਫਾਈਨੈਂਸ ਹੋ ਜੂ। ਪੁਰਾਣਾ ਕੱਟਿਆ ਜਾਓ, ਪੁਰਾਣਾ ਉਨੇ ਕੁ ਦਾ ਕੱਟਿਆ ਜਾਓ ਬਾਈ ਜੀ ਜਿੰਨੇ ਕੁ ਦਾ ਹੋਊਗਾ। ਜੇ ਤੁਹਾਨੂੰ ਐਂ ਲੱਗੇ ਜੇ ਬਾਈ ਸ਼ਮਸ਼ੇਰ ਸਿੰਘ ਨੇ ਘੱਟ ਕੱਟ ਲਿਆ ਸਾਡਾ ਟਰੈਕਟਰ, ਦਸ ਦਿਨ ਉਹ ਵੀ ਰੱਖ ਲਿਓ ਤੇ ਕੋਈ ਵੀ ਟਰੈਕਟਰ ਦਿਖਾਵਾਂਗੇ ਉਹ ਵੀ ਰੱਖ ਲਿਓ, ਦਸ ਦਿਨਾਂ ਬਾਅਦ ਟਰੈਕਟਰ ਦੇ ਜਾਂ ਪੈਸੇ ਦੇ ਦਿਓ। ਉਹ ਤੋਂ ਬਾਅਦ ਦੇ ਵਿੱਚ ਹੈਗਾ ਜੀ ਅੱਠ ਸੌ ਪਚਵੰਜਾ, ਜਮਾਂ ਨਵਾਂ ਟਰੈਕਟਰ ਆ, ਦੋ ਹਜ਼ਾਰ ਵੀਹ ਮਾਡਲ ਵੀਰੇ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ ਬਾਈ, ਬਿਲਕੁਲ ਨਵਾਂ ਟਰੈਕਟਰ ਆ। ਚੱਲਿਆ ਇਹ ਮੈਂ ਤੁਹਾਨੂੰ ਦੱਸ ਦੇਣਾ ਦੋ ਹਜ਼ਾਰ ਚੌਵੀ ਘੰਟੇ ਚੱਲਿਆ ਵੀਰੇ। ਟਰੈਕਟਰ ਦੇ ਤੁਸੀਂ ਐ ਲਾ ਲਓ ਵੀਰੇ ਮੱਖੀ ਦਾ ਦਾਗ ਵੀ ਨਹੀਂ। ਉਧਰ ਉੱਥੇ ਮਾਰੀ ਆਹ ਦੇਖਾ ਦੇ ਕੰਪਨੀ ਦੇ ਬਾਈ ਮੋ ਸਟਿੱਕਰ ਸਟੁੱਕਰ ਜੇ ਉਵੇਂ ਹੀ ਪਏ ਆ। ਰੇਟ ਤਾਂ ਰੇਟ ਤਾਂ ਲਿਖੀ ਬੈਠਾ ਠੀਕ ਛੇ ਲੱਖ ਤੇ ਤਰੇਹਠ ਹਜ਼ਾਰ ਲਿਖੀ ਬੈਠਾ।
ਪੰਦਰਾਂ ਫਸਟ ਪਾਰਟੀ।
ਕਿੰਨੇ ਦਾ ਬਾਈ?
ਪੰਦਰਾਂ ਲੈਸ ਕਰ ਦਾਂਗੇ ਬਸ। ਪੰਦਰਾਂ ਪੰਦਰਾਂ।
ਤੂੰ ਮੈਨੂੰ ਪੰਦਰਾਂ ਹਜ਼ਾਰ ਨਹੀਂ, ਤੂੰ ਤੇਰਾਂ ਦਾ ਕਰ। ਕਿੰਨਾ ਕਿੰਨਾ ਰਹਿ ਗਿਆ? ਸਾਢੇ ਛੇ ਰਹਿ ਗਿਆ।
ਹਾਂਜੀ ਹਾਂਜੀ।
ਚਾਲੀ ਹਜ਼ਾਰ ਦਾ ਰੇਟ ਦੇ ਦਈਏ ਬਾਈ?
ਨਹੀਂ, ਚਾਲੀ
ਜੱਸ ਨੂੰ ਹੀ ਆ ਨਾ ਘਟੀ ਮੌਕੇ ਤੇ ਕਹਿ ਦੇ। ਹਾਂ ਤੂੰ ਹਾਂ ਕਹਿ ਦੇ ਯਾਰ, ਨਹੀਂ ਆਏ ਨਾ ਕਰ ਯਾਰ ਸ਼ਮਸ਼ੇਰ, ਹੁਣ ਮੈਂ ਹਿਲਦਾ ਨਹੀਂ ਤੋਂ ਜਿੰਨਾ ਤੂੰ ਚਾਲੀ ਚਾਲੀ ਨਹੀਂ ਕਹਿੰਦਾ ਨਾ ਘਟੀ।
ਪੰਤਾਲੀ ਹਜ਼ਾਰ ਦਾ ਦੇ ਦਾਂਗੇ, ਪੰਤਾਲੀ ਹਜ਼ਾਰ ਦਾ। ਟਰੈਕਟਰ ਨਵਾਂ ਜੀ। ਕੋਈ ਨਹੀਂ, ਲੈ ਜਾਓ, ਦੇ ਦਾਂਗੇ ਚੱਲ।
ਲੈ ਬਾਈ ਚਾਲੀ ਹਜ਼ਾਰ ਦਾ ਲੈ ਜਾਓ, ਲੋਨ ਪੈਨ ਤੋਂ ਜੋ ਪੁਰਾਣਾ ਕੱਟੇ। ਉਹ ਤੋਂ ਬਾਅਦ ਆ ਗਿਆ ਜੀ ਬਾਈ ਵਰਲਡ ਟਰੈਕ, ਪੰਜਾਬ ਨੰਬਰ ਆ, ਬਠਿੰਡਾ ਬਾਈ।
ਟਰੈਕਟਰ ਚੰਗਾ, ਬਠਿੰਡਾ ਨੰਬਰ ਹੈ।
ਟਰੈਕਟਰ ਇਹ ਵੀ ਸ਼ੀਸ਼ੇ ਵਰਗਾ ਜਮਾ ਕੱਚ ਬਾਈ।
ਨਾਲ ਦੀ ਹੈ ਟਾਇਰ, ਨਾਲ ਦੇ ਹੀ ਨਾਲ।
ਨਾ ਨਾਲ ਦੇ ਆ। ਅੱਛਾ ਯਾਰ, ਨਹੀਂ ਰਹਿੰਦੇ ਨਹੀਂ ਹੁੰਦੇ ਇੰਨਾ ਚਿਰ ਪੰਦਰਾਂ ਮਾਡਲ ਦੇ, ਮਾਡਲ ਨਾਲ ਦੇ।
ਆਹ ਦੇਖੋ।
ਜਸਪ੍ਰੀਤ ਤੁਰ ਕਰੀ ਕੈਮਰਾ ਤੇ ਆ ਦੇਖੋ, ਬਿਲਕੁਲ ਨਵਾਂ ਟਰੈਕਟਰ। ਇਹ ਚੌਵੀ ਸਪੀਡਾਂ ਹੁੰਦੀਆਂ ਦੀਆਂ ਨਾ ਬਾਈ ਇਹਦੇ, ਪੀਟੀਓ ਦੀਆਂ ਸਪੀਡਾਂ ਵੀ ਅੱਡੋ ਅੱਡ ਹੁੰਦੀਆਂ ਨਾ ਬਾਈ ਜੀ?
ਹਾਂਜੀ ਹਾਂਜੀ, ਚੌਵੀ ਸਪੀਡਾਂ।
ਪੀਟੀਓ ਦੀ ਵੀ ਐਡਾ ਹੁੰਦੀਆਂ, ਫੋਰ ਸਪੀਡ ਹੁੰਦਾ ਬਾਈ।
ਥਰੀ ਸਪੀਡ ਆ ਗਿਆ, ਚੇਂਜਰ ਵਾਲਾ ਆ ਗਿਆ ਜੀ।
ਹਾਂ ਹਾਂ, ਮੈਂ ਉਹ ਕਹਿੰਦਾ ਸਪੀਡਾਂ ਇਹਦੀਆਂ ਚੌਵੀ ਸਪੀਡ ਵੱਜਦਾ ਇਹ। ਦੋ ਹਜ਼ਾਰ ਪੰਦਰਾਂ ਪੰਜ ਤੇਤੀ। ਇਹ ਤੀਏ ਵਾਲਾ ਕੀ ਹਿਸਾਬ ਆ? ਪਹਿਲਾਂ ਤਾਂ ਮੈਨੂੰ ਐਂ ਦੱਸ, ਸਾਰਿਆਂ 'ਚ ਹੀ ਤੀਏ ਲਾਈ ਬੈਠਾ ਕਿ ਬਾਬੇ ਨੇ ਦੱਸਿਆ ਕੋਈ ਕਿ ਤੀਆ ਲਾਈ ਤੂੰ ਅੱਜ?
ਬਸ ਠੀਕ ਹੈ, ਬਸ ਬਾਬੇ ਨਾਨਕ ਵਾਲੀਆਂ ਤੇਰਾਂ ਜੀ।
ਹੁਣ ਕਿਰੀ ਕੀ ਕਿੰਨੇ ਦਾ ਦੇਣਾ? ਪੰਜ ਤੇਤੀ ਲਿਖੀ ਬੈਠਾ।
ਬਸ ਕਰ ਲਓ ਜਿਵੇਂ ਲੋਟ ਲੱਗਦਾ।
ਨਹੀਂ ਲੋੜ ਤੂੰ ਕਰ, ਮੈਂ ਤਾਂ ਕਰ ਹੀ ਲਊ।
ਬਾਈ ਲੱਖ ਦਸ ਹਜ਼ਾਰ ਦਾ ਦੇ ਦਾਂਗੇ।
ਦਸ ਹਜ਼ਾਰ ਕਿਉਂ ਲਾਇਆ ਯਾਰ? ਪੂਰੇ ਪੰਜ ਲੱਖ ਰੁਪਏ ਦਾ ਲੈ ਜਾਓ ਬਾਈ ਯਾਰ।
ਪੰਜ ਦਾ ਦੇ ਦੇ ਦਾਂਗੇ, ਦੇ ਦਾਂਗੇ।
ਠੀਕ ਹੈ, ਲੋਨ ਫਾਈਨੈਂਸ ਹੋ ਜੂ।
ਟਰੈਕਟਰ ਨਵਾਂ ਜੀ,
ਹਾਂ, ਟਰੈਕਟਰ ਨਵਾਂ, ਕੋਈ ਵੀ ਟਰੈਕਟਰ ਆ ਬਾਈ ਸ਼ਮਸ਼ੇਰ ਦੇ, ਕੋਈ ਵੀ ਜਿੱਦਾਂ ਬਾਈ ਜਿੱਦਾਂ ਬਾਈ ਤੁਹਾਡੀ ਤਸੱਲੀ ਆਉਂਦੀ ਆ ਉਵੇਂ ਚਲਾ ਕੇ ਵਾਹ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਓ ਬੇਸ਼ੱਕ।
ਟਰੈਕਟਰ ਸਾਰੀ ਨਵੀਂ ਆ, ਡੰਡਾ ਫੱਟੀ ਸਭ ਸਾਮਾਨ ਨਾਲ ਆ ਜੀ।
ਉਦੋਂ ਬਾਅਦ ਆ ਗਿਆ ਅੱਠ ਸੌ ਪਚਵੰਜਾ, ਦੋ ਹਜ਼ਾਰ ਪੰਦਰਾਂ ਮਾਡਲ ਆ, ਬਿਲਕੁਲ ਨਵਾਂ ਟਰੈਕਟਰ ਆ। ਭੁੱਲਰ, ਮੈਂ ਪਹਿਲਾਂ ਵੀ ਕਿਹਾ ਸੀ, ਜੇ ਕੋਈ ਚੀਜ਼ ਨਾ ਦਿਸੀ ਵੀਡੀਓ ਦੇ ਵਿੱਚ, ਉਹ ਸ਼ਮਸ਼ੇਰ ਸਿੰਘ ਤੋਂ ਡੰਡੇ ਡੁੰਡੇ ਤਾਂ ਬਾਹਲੀ ਵੱਡੀ ਗੱਲ ਹੈ, ਜੇ ਕਿੱਲੀ ਵੀ ਨਾ ਦਿਸੀ ਨਾ ਕੋਈ, ਉਹ ਵੀ ਮਿਲ ਜੂ।
ਡੰਡੇ ਕਿਵੇਂ ਵੀ ਨਾਮ ਤੇ ਆ, ਕੰਪਨੀ ਦਾ ਥੱਲੇ ਨਾਮ ਆ।
ਪੰਜਾਬ ਨੰਬਰ ਹੈ ਤਾਂ ਯਾਰ ਪੀਵੀ ਪੀਵੀ ਉਨੱਤੀ ਆ, ਬਠਿੰਡੇ ਚ ਨਾ ਪੰਜ ਤੇਤੀ।
ਹਾਂਜੀ ਹਾਂਜੀ, ਬਠਿੰਡੇ 'ਚ ਨਾਮ ਆ।
ਤੀਆ ਲਾਈ ਬੈਠਾ ਅੱਜ ਭਾਈ, ਤੀਆ ਕਰੂਗਾ ਕੁਛ। ਸਾਰੇ ਤੀਏ ਆ ਬਾਈ। ਪੰਜ ਲੱਖ ਤੇਤੀ ਹਜ਼ਾਰ। ਸ਼ਮਸ਼ੇਰ ਕਿੰਨੇ ਦਾ?
ਪੂਰੇ ਪੰਜ ਦਾ ਦੇ ਦਾਂਗਾ ਹੋਰ।
ਚਾਰ ਲੱਖ ਤੇ ਪਚਾਨਵੇਂ ਹਜ਼ਾਰ ਦਾ ਲੈ ਜਾਓ ਬਾਈ। ਠੀਕ ਹੈ ਗੱਲ। ਟਰੈਕਟਰ ਖੈਰ ਸੋਹਣਾ ਬਹੁਤ ਆ, ਪੰਜਾਬ ਨੰਬਰ, ਐਨੇ ਦਾ ਤੁਹਾਨੂੰ ਕਿਸੇ ਨੇ ਦੇਣਾ ਨਹੀਂ ਬਾਈ। ਪੰਜ ਲੱਖ ਪੰਜ ਦਸ ਹਜ਼ਾਰ ਦਾ ਮਿਲਦਾ। ਲੈ ਬਾਈ, ਉਦੋਂ ਬਾਅਦ ਤੇਰਾਂ ਮਾਡਲ ਆ, ਟਰੈਕਟਰ ਦੀ ਕੰਡੀਸ਼ਨ ਹੈਗੀ ਆ ਬਾਈ ਸਤਾਰਾਂ ਅਠਾਰਾਂ ਵਰਗੀ। ਠੀਕ ਆ। ਪੀਵੀ ਸੱਠ ਪੰਜਾਬ ਨੰਬਰ ਗਿੱਦੜਬਾਹਾ। ਠੀਕ ਹੈ। ਟਾਇਰ ਰੇਡੀਅਲ ਆ, ਗੁੱਡੀਅਰ ਦੇ ਟਾਇਰ ਆ ਵੀਰੇ, ਤੇ ਨਵਾਂ ਟਰੈਕਟਰ ਆ ਬਾਈ। ਇੱਕ ਗੱਲ ਹੋਰ ਆ, ਜਿੰਨੇ ਦਿਖਾਤੇ ਐਨੇ ਟਰੈਕਟਰਾਂ 'ਚ ਦਾ ਨੰਬਰ ਆ ਬਾਈ ਦਾ ਸੋਹਣੇ ਪੱਖੋਂ। ਠੀਕ, ਮੈਂ ਉਹੀ ਗੱਲ ਕਰਦਾ ਵੀਰੇ।
ਸਾਰੀ ਇਹ ਜਿਹੀ
ਤੇਰਾਂ ਮਾਡਲ ਆ, ਚਾਰ ਤਰਵੰਜਾ, ਕਿੰਨੇ ਦਾ ਵੀਰੇ?
ਦੇ ਦਾਂਗੇ ਇਹ ਆਪਾਂ ਮੰਨ ਕੇ ਚੱਲੋ ਵੀ ਪੈਂਤੀ ਹਜ਼ਾਰ ਦਾ ਜੀ, ਚਾਰ ਦਿਨ ਦਾ।
ਹੁਣ ਮੇਰਾ ਜੀ ਕਰਦਾ ਮੈਂ ਤੀਆ ਲਾਵਾਂ ਭੈਣ ਦੇਣਾ ਇੱਥੇ ਕਿ ਮੈਂ ਤੇਈ ਕਮਾਂ, ਤੇਈ ਕਹਿਣਾ।
ਅੱਛਾ ਅੱਛਾ, ਚਲੋ ਕਰ ਲਓ ਜਿਵੇਂ।
ਲੈ ਬਾਈ ਤੇਈ, ਲੈ ਮੈਂ ਵੀ ਤੀਆ ਲਾਉਂ ਬਾਈ ਦੇ ਅੱਜ ਸਾਰੇ ਟਰੈਕਟਰਾਂ 'ਚ। ਤੇਈ ਹਜ਼ਾਰ ਦਾ ਲੈ ਜਾਓ।
ਟਰੈਕਟਰ ਵੀ ਨਵੇਂ ਹੈ ਜੀ।
ਲੈ ਜੀ, ਥ੍ਰੀ ਸਪੀਡ ਹੁੰਦਾ ਟਰੈਕਟਰ, ਪੰਜਾਹ ਪੰਜਾਹ ਈ, ਸਾਰਾ ਸਮਾਨ ਆ ਇਹਦਾ ਵੀ, ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ ਵੀਰੇ। B K T ਦੇ ਟਾਇਰ ਆ ਪਿਛਲੇ, ਮੂਹਰਲੇ ਗੁੱਡੀਅਰ ਦੇ ਆ ਬਾਈ। ਉਹ ਕੰਮ ਨਹੀਂ ਹੈਗਾ ਇੱਥੇ ਕਿ ਅੱਠ ਪਲਾਈ ਲਾ ਦਈਏ, ਘੱਟ ਲਾ ਦਈਏ, ਉਹ ਕੋਈ ਚੱਕਰ ਨਹੀਂ, ਸਾਰੇ ਬਾਈ ਪਲੇਟ ਮਿਲੂ।
ਇਹਦਾ ਵੀ ਇਕੱਲਾ ਬੰਪਰ ਪੇਂਟ ਹੋਇਆ ਜੀ। ਸਰਸੇ ਦਾ ਨੰਬਰ ਹੈ ਪੱਕੀ ਪਾਰਟੀ ਦਾ।
ਠੀਕ ਆ। ਲੋਨ ਫਾਈਨੈਂਸ ਹੋ ਜੂ, ਸਰਸਾ ਨੰਬਰ ਆ। ਤੁਸੀਂ ਐ ਨਾ ਕਹਿ ਦਿਓ ਬਾਈ, ਤੁਸੀਂ ਵਿੱਚ ਕਹਿੰਦੇ ਆ ਬਾਈ ਇਹਦੇ ਵੀਹ ਲੱਗ ਜਾਂਦਾ, ਤੀਹ ਲੱਗ ਜਾਂਦਾ, ਕੁਛ ਨਹੀਂ ਲੱਗਦਾ ਹੁੰਦਾ ਬਾਈ। ਤਿੰਨ ਹਜ਼ਾਰ ਪੈਂਤੀ ਸੌ ਰੁਪਏ ਬੀਮੇ ਤੇ ਲੱਗਦਾ, ਤਿੰਨ ਹਜ਼ਾਰ, ਹਾਂ ਤਿੰਨ ਹਜ਼ਾਰ ਪੈਂਤੀ ਸੌ ਬੀਮੇ ਤੇ ਲੱਗਦਾ, ਛੇ ਸਾਢੇ ਛੇ ਹਜ਼ਾਰ ਰੁਪਏ ਨਾਂ ਤੇ ਲੱਗਦਾ, ਲਾਈ ਨੰਬਰ ਲੱਗ ਜਾਂਦਾ ਹੁੰਦਾ, ਦਸ ਹਜ਼ਾਰ ਖਰਚਾ ਆਉਂਦਾ ਵੀਰੇ।
ਐਨ ਓ ਸੀ ਦੇਵਾਂਗੇ ਆਪਾਂ, ਜੋ ਵੀ ਐਨ ਓ ਸੀ ਮੰਗੂਗਾ ਹਰੇਕ ਟਰੈਕਟਰ ਤੇ ਐਨ ਓ ਸੀ ਮਿਲੂ।
ਐਵੇਂ ਕਿਸੇ ਦੇ ਗੱਲਾਂ 'ਚ ਨਹੀਂ ਆਉਂਦੇ ਹੁੰਦੇ। ਚੌਦਾਂ ਮਾਡਲ, ਪੰਜ ਤੇਤੀ, ਮੈਂ ਤਾਂ ਪੰਜ ਲੱਖ ਤੇਰਾਂ ਹਜ਼ਾਰ, ਪੰਜ ਲੱਖ ਤੇਰਾਂ ਹਜ਼ਾਰ ਦਾ ਕਹਿਣਾ।
ਹਾਂਜੀ, ਬਸ ਠੀਕ ਹੈ, ਜਿਵੇਂ ਕਹਿਤਾ ਤੂੰ ਸ਼ਰਮਾ ਜੀ, ਮੈਂ ਕਹਿ ਦੂੰ ਠੀਕ ਆ।
ਲੈ ਬਈ ਪੰਜ ਲੱਖ ਤੇਰਾਂ ਹਜ਼ਾਰ ਆਇਆ ਇੱਥੇ, ਆਪਾਂ ਪੁੱਛਿਆ ਨਹੀਂ ਇਥੋਂ।
ਆ ਗਿਆ ਜੀ, ਇਹ ਵੀ ਬਠਿੰਡਾ ਨੰਬਰ ਹੈ ਜੀ।
ਲੈ ਬਾਈ ਪੰਜਾਬ ਨੰਬਰ ਆ ਸੱਠ ਸੱਠ। ਇਹ ਬਾਈ ਕੰਪਿਊਟਰ ਕਰਾਹੇ 'ਚ ਬੜਾ ਭੱਜਦਾ ਹੁੰਦਾ ਹਨਾ ਇਹ, ਹਨਾ ਕੰਪਿਊਟਰ ਕਰਾਹਾ ਲੈ ਕੇ ਬੜਾ ਭੱਜਦਾ ਹੁੰਦਾ।
ਹਾਂਜੀ, ਸੈਂਟਰ ਗੇਅਰ ਹੈ ਜੀ, ਸੌ ਮਾਰ ਟਰੈਕਟਰ ਹੈ ਜੀ,
ਤੇ ਸੈਂਟਰ ਗੇਅਰ ਦੇ ਵਿੱਚ ਆ ਜੀ, ਪਾਵਰ ਸਟੀਅਰਿੰਗ ਆ, ਟਰੈਕਟਰ ਬਾਈ ਨਵਾਂ ਹੀ ਆ ਜਮਾਂ ਹੀ ਇਹ ਵੀ।
ਸੌ ਮਾਰ ਪਾਵਰ।
ਤੇ ਟਾਇਰ ਨਾ ਗੁੱਡੀਆਂ ਤੇ ਹਜੇ ਵੀ ਅਪੋਲੋ ਲਿਖਿਆ ਪਿਆ ਬਾਈ। ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ ਸਭ ਕੁਛ, ਡਬਲ ਡਿਸਟ੍ਰੀਬਿਊਟਰ ਟਰੈਕਟਰ ਆ। ਤੇ ਤਗੜਾ ਬਹੁਤ ਹੁੰਦਾ ਬਾਈ, ਜਿਹਨੇ ਚਲਾਇਆ ਉਹਨਾਂ ਨੂੰ ਹੀ ਪਤਾ ਇਹਦੇ ਬਾਰੇ।
ਬਾਰਾਂ ਮਾਡਲ, ਚਾਰ ਲੱਖ ਤੇਈ ਹਜ਼ਾਰ ਡਿਮਾਂਡ ਆ। ਤਿੰਨ ਲੱਖ ਕਿੰਨੇ ਦਾ?
ਚਾਰ ਚਾਰ ਲੱਖ ਦੇ ਦਾਂਗੇ ਜੀ, ਦਸ ਹਜ਼ਾਰ ਦਾ।
ਚਾਰ ਲੱਖ ਤੇ ਤਿੰਨ ਹਜ਼ਾਰ ਦਾ ਲੈ ਜਾਓ ਬਾਈ।
ਠੀਕ ਹੈ ਜੀ।
ਤੀਆ ਹੁਣ ਮੈਂ ਨਾਲ ਹੀ ਰੱਖੂੰਗਾ।
ਇਹ ਸੇਲ ਹੋਏ ਵੇ ਟਰੈਕਟਰ ਆਪਣੇ ਹੀ ਹੈ।
ਇਹ ਫੁਰ ਸੇਲ ਆ ਬਾਈ।
ਹਾਂ, ਹੋ ਗਏ, ਸੇਲ ਹੋਏ ਵੇ।
ਠੀਕ ਹੈ ਗੱਲ ਬਾਈ, ਸ਼ਾਮੇ ਆ ਜਾ। ਕੋਈ ਵੀ ਟਰੈਕਟਰ ਲੈਣਾ ਹੋਵੇ ਬਾਈ ਨੂੰ ਫੋਨ ਕਰ ਲਿਓ, ਮੈਨੂੰ ਕਰ ਲਿਓ। ਲੋਨ ਫਾਈਨੈਂਸ ਵੀ ਹੋ ਜਾਂਦਾ, ਪੁਰਾਣਾ ਵੀ ਕੱਟਿਆ ਜਾਂਦਾ। ਠੀਕ ਹੈ ਗੱਲ ਬਾਈ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਲਾਇਕ, ਕਮੈਂਟ, ਸ਼ੇਅਰ ਤੇ ਪੇਜ ਨੂੰ ਕਰ ਲਿਓ ਫੋਲੋ, ਸ਼ਰਮਾ ਤਲਵੰਡੀ ਸਾਬੋ ਵਾਲਾ ਤੇ Bhullar Talwandi। ਬਾਈ ਸ਼ਮਸ਼ੇਰ ਸਿੰਘ, ਅੱਜ ਬੁੱਧਵਾਰ,
ਹਾਂਜੀ। ਹਾਂਜੀ ਹਾਂਜੀ।
ਮੰਨ ਲਓ ਸਾਡੀ ਵੀਡੀਓ ਦੇਖ ਕੇ ਕੋਈ ਆਉਂਦਾ ਭਰਾ, ਵੀਰੇ ਫੋਨ ਸੁਣੀ ਯਾਰ, ਤੇ ਬਿਨਾਂ ਬੁੱਧਵਾਰ ਤੋਂ ਟਰੈਕਟਰ ਕਿੱਥੇ ਮਿਲਣਗੇ?
ਨੌਰੇ ਚ ਵੀਰੇ।
ਤਲਵੰਡੀ।
ਹਾਂਜੀ ਹਾਂਜੀ।
ਤੁਸੀਂ ਜੇ ਤੁਹਾਨੂੰ ਫੋਨ ਆਉਂਦਾ, ਸਪੈਸ਼ਲ ਟਰੈਕਟਰ ਦਿਖਾਉਣ ਆ ਸਕਦੇ ਹੋ?
ਆ ਜਾਂਗੇ, ਆ ਜਾਂਗੇ।
ਠੀਕ ਹੈ ਬਾਈ, ਕਈ ਵਾਰ ਦੂਰੋਂ ਆਉਣਾ ਹੁੰਦਾ ਬਾਈ ਨੇ, ਵੀਹ ਕਿਲੋ ਪਿੰਡ ਮੀਟਰ ਪਿੰਡ ਹੈ ਨਾ।
ਹਾਂਜੀ। ਨਹੀਂ ਨਹੀਂ, ਆ ਜਾਂਗੇ, ਵੀਹ ਕਿਲੋਮੀਟਰ ਪਿੰਡ ਹੈ ਜੀ ਇੱਥੋਂ ਆਪਣਾ। ਹਾਂਜੀ ਹਾਂਜੀ।
ਤੇ ਜੇ ਤੇਰੀ ਬਾਈ ਵੀਡੀਓ ਦੇਖ ਕੇ ਕੋਈ
ਬਾਕੀ ਟਰੈਕਟਰ ਚ ਨੁਕਸ ਹੋਵੇ, ਆਉਣ ਜਾਣ ਦਾ ਗੱਡੀ ਖਰਚਾ ਦੇਵਾਂਗੇ ਜੀ। ਜੇ ਕੋਈ ਅਗਲਾ ਕਹਿ ਦੇ ਨਾ ਵੀ ਟਰੈਕਟਰ ਚ ਨੁਕਸ ਹੈਗਾ, ਆਉਣ ਜਾਣ ਦਾ ਗੱਡੀ।
ਲੈ ਬਾਈ ਚੱਕ ਬਾਈ, ਕੋਈ ਦੁੱਕੀ ਨਿੱਕੀ।
ਹਾਂ, ਓਕੇ ਜਮਾ ਸਾਰੇ ਕੈ- ਕੈਸ਼ ਦੇ ਟਰੈਕਟਰ ਹੈ ਜੀ।
ਅੱਛਾ, ਕਾਗਜ਼ਾਂ ਦਾ ਕਿਵੇਂ? ਕਾਗਜ਼ਾਂ ਦੀ ਸਾਰੇ ਸਾਰੇ ਟਰੈਕਟਰਾਂ ਦੀ ਜ਼ਿੰਮੇਵਾਰੀ ਹੈ। ਕਾਗਜ਼ਾਂ ਦੀ
ਕੈਸ਼ ਦੇ ਟਰੈਕਟਰ ਹੈ, ਕਿਸੇ ਦਾ ਪੈਂਤੀ ਨੰਬਰ ਫਾਰਮ ਨਹੀਂ।
ਕਾਗਜ਼ਾਂ ਦੀ ਜ਼ਿੰਮੇਵਾਰੀ ਤੇਰੀ ਆ।
ਬਿਲਕੁਲ ਬਿਲਕੁਲ, ਨਾ ਹੋਣ ਦੀ ਗਾਰੰਟੀ ਹੈ ਜੀ।
ਕਾਗਜ਼ ਬਾਈ, ਟਰੈਕਟਰ ਤੁਸੀਂ ਚਲਾ ਕੇ ਦੇਖਣਾ, ਕਾਗਜ਼ਾਂ ਦੀ ਜ਼ਿੰਮੇ ਬਾਈ ਜ਼ਿੰਮੇਵਾਰੀ ਬਾਈ ਸ਼ਮਸ਼ੇਰ ਸਿੰਘ ਦੀ ਹੈ।
ਨਾ ਹੋਣ ਨਾ ਹੋਣ ਤੱਕ ਦੀ ਜ਼ਿੰਮੇਵਾਰੀ ਹੈ ਜੀ।
ਠੀਕ ਹੈ ਗੱਲ।
ਹਾਂਜੀ
ਜੇ ਤੇ ਕਾਗਜ਼ ਦੇ ਵਿੱਚ ਤੁਹਾਨੂੰ ਪੰਜ ਸਾਲਾਂ ਨੂੰ ਵੀ ਨੁਕਸ ਮਿਲੇ, ਪੰਜ ਸਾਲਾਂ ਨੂੰ ਟਰੈਕਟਰ ਮੋੜ ਦਿਓ। ਇੱਕ ਬੇਨਤੀ ਹੱਥ ਬੰਨ ਕੇ ਸ਼ਮਸ਼ੇਰ ਸਿੰਘ, ਮੇਰਾ ਕੋਈ ਬੰਦਾ ਦਸ ਹਜ਼ਾਰ ਮੁੱਕਰ ਗਿਆ, ਗੁੱਸਾ ਨਾ ਕਰੀ, ਇਹੀ ਗੱਲ ਲੈਣ ਦੀ ਗੱਲ ਕਰੂੰਗਾ।
ਹਾਂਜੀ ਹਾਂਜੀ, ਕਰੋ। ਅੱਛਾ। ਅੱਛਾ ਅੱਛਾ।
ਕਿਸੇ ਬੰਦੇ ਤੋਂ ਟਰੈਕਟਰ ਦਵਾਈ, ਉਹ ਦਸ ਹਜ਼ਾਰ ਮੁੱਕਰ ਗਿਆ, ਮੰਨ ਲਓ ਤੁਹਾਡਾ ਆਹ ਟਰੈਕਟਰ ਅਸੀਂ ਦੇ ਰਹੇ ਹਾਂ ਜਾਂ ਤੂੰ ਦੇ ਰਿਹਾ ਲੋਨ ਤੇ, ਕਿ ਮਤਲਬ ਤੈਨੂੰ ਦਸ ਹਜ਼ਾਰ ਬਿਆਨਾ ਦਿੱਤਾ ਮੇਰੇ ਭਰਾਵਾਂ ਨੇ, ਔਨ ਰਿਕਾਰਡ ਗੱਲ ਹੋਊ ਬਈ।
ਹਾਂਜੀ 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 ਹਾਂਜੀ
ਹੁਣ ਇਹ ਮੰਨ ਲਓ ਤੁਹਾਨੂੰ ਦਸ ਹਜ਼ਾਰ ਬਿਆਨਾ ਦਿੱਤਾ, ਕਿਸੇ ਗੱਲੋਂ ਕੋਈ ਲੋਨ ਨਾ ਹੁੰਦਾ ਹੋਇਆ, ਉਹ ਬਿਆਨਾ ਰੱਖੋਗੇ ਕਿ ਵਾਪਸ ਕਰੋਗੇ?
ਹਾਂਜੀ ਹਾਂਜੀ ਹਾਂਜੀ। ਵਾਪਸ ਵਾਪਸ ਜੀ, ਵਾਪਸ।
ਠੀਕ ਆ ਬਾਈ ਜੀ, ਇਹ ਜਿਹੇ ਹੀਰੇ ਬੰਦੇ ਹੋਣੇ ਚਾਹੀਦੇ ਆ।
ਹਾਂ, ਉਹ ਤਾਂ ਵਾਪਸ। ਹੂੰ
ਤੇ
ਨਾ ਹੋਣ ਤੱਕ ਦੀ ਵੀ ਗਾਰੰਟੀ ਹੈ ਜੀ। ਕੋਈ ਪੇਪਰ ਹੈ, ਕੋਈ ਨੁਕਸ ਕਹਿ ਦੇ ਅਗਲਾ ਵੀ ਨਾਮ ਨਹੀਂ ਹੁੰਦਾ।
ਠੀਕ ਹੈ ਗੱਲ ਬਾਈ ਜੀ।
ਜਿਹਦੇ ਤੇ ਐਨਓਸੀ ਚਾਹੀਦੀ, ਐਨਓਸੀ ਮਿਲੇਗੀ ਜੀ।
ਸ਼ਮਸ਼ੇਰ ਸਿੰਘ, ਮੋਬਾਈਲ ਨੰਬਰ ਬੋਲ ਦੇ ਇੱਕ ਵਾਰੀ।
ਪਚਾਨਵੇਂ ਇੱਕ ਸੱਤਰ ਜ਼ੀਰੋ ਬਾਨਵੇਂ ਇੱਕ ਸੱਤਰ ਜ਼ੀਰੋ ਬਾਨਵੇਂ ਤਰਾਨਵੇਂ।
ਪਚਾਨਵੇਂ ਪਚਾਨਵੇਂ ਇੱਕ ਸੌ ਸੱਤਰ ਜ਼ੀਰੋ ਬਾਨਵੇਂ ਤਿਰਾਨਵੇਂ।
ਹਾਂਜੀ
ਬਾਈ ਦਾ ਨਾਮ ਸ਼ਮਸ਼ੇਰ ਸਿੰਘ ਆ, ਪਿੰਡ ਪੱਕਾ ਕਲਾਂ। ਟਰੈਕਟਰ ਬਾਈ ਦੇ ਤਲਵੰਡੀ ਸਾਬੋ ਹੀ ਖੜੇ ਹੁੰਦੇ ਆ ਸਾਰੇ।
ਹਾਂਜੀ।
ਲੋਨ ਫਾਈਨੈਂਸ ਵੀ ਹੋ ਜੂ, ਪੁਰਾਣਾ ਵੀ ਕੱਟਿਆ ਜਾਊ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।